ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰੇ ਚੱਲ ਰਹੀ ਸਾਡੀ ਲੜੀਵਾਰ ਵੀਡੀਓਜ਼ ਦੀ ਸੀਰੀਜ਼ ਦੇ ਵਿੱਚ ਆਓ ਅੱਜ ਜਾਣੀਏ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੂਲ ਮੰਤਰ ਕਿੰਨਾ ਕਿੰਨਾ ਰੂਪਾਂ ਦੇ ਵਿੱਚ ਤੇ ਕਿੰਨੀ ਵਾਰੀ ਆਇਆ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਮੂਲ ਮੰਤਰ ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ ਹੈ। ਹਾਲਾਂਕਿ ਕੁਝ ਵੀਰ ਭੈਣ ਇਸ ਨੂੰ ਨਾਨਕ ਹੋਸੀ ਭੀ ਸੱਚ ਤੱਕ ਵੀ ਮੰਨਦੇ ਹਨ, ਪਰ ਜੇਕਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਪੂਰਨ ਸਰੂਪ ਦੇ ਵਿੱਚ ਦੇਖੀਏ ਤਾਂ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਸਿਰਫ ਸ਼ੁਰੂਆਤ ਦੇ ਵਿੱਚ ਹੀ ਆਉਂਦਾ ਹੈ ਤੇ ਬਾਕੀ ਸਾਰੀਆਂ ਥਾਵਾਂ ਦੇ ਉੱਤੇ ਕਿਸੇ ਵੀ ਜਗ੍ਹਾ ਦੇ ਉੱਤੇ ਨਾਨਕ ਹੋਸੀ ਭੀ ਸੱਚ ਤੱਕ ਵਾਲੇ ਸ਼ਲੋਕ ਮੂਲ ਮੰਤਰ ਦੇ ਨਾਲ ਲਿਖੇ ਨਹੀਂ ਆਉਂਦੇ। ਮੂਲ ਮੰਤਰ ਚਾਰ ਵੱਖ-ਵੱਖ ਤਰੀਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੁੱਲ 567 ਵਾਰੀ, 567 ਟਾਈਮਸ ਆਉਂਦਾ ਹੈ। ਕੁਝ ਵਿਦਵਾਨ ਇਹਨੂੰ 568 ਵਾਰੀ, 568 ਵੀ ਮੰਨਦੇ ਹਨ। ਉਹ ਤਤਕਰੇ ਤੋਂ ਪਹਿਲਾਂ ਮੌਜੂਦ ਮੂਲ ਮੰਤਰ ਨੂੰ ਵੀ ਨਾਲ ਕਾਊਂਟ ਕਰਕੇ 568 ਤੱਕ ਕਾਊਂਟ ਕਰਦੇ ਹਨ। ਪਰ ਜੇਕਰ ਅਸੀਂ ਅੰਕ 1 ਤੋਂ ਲੈ ਕੇ ਅਖੀਰ ਤੱਕ 1430 ਤੱਕ ਦੇਖਿਆ ਜਾਵੇ ਤਾਂ ਕੁੱਲ 567 ਵਾਰੀ ਮੂਲ ਮੰਤਰ ਅਲੱਗ-ਅਲੱਗ ਚਾਰ ਸਰੂਪਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆਉਂਦਾ ਹੈ। ਮੂਲ ਮੰਤਰ ਸੰਪੂਰਨ ਰੂਪ ਦੇ ਵਿੱਚ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਇਸ ਤਰੀਕੇ ਦੇ ਨਾਲ ਕੁੱਲ 33 ਵਾਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆਉਂਦਾ ਹੈ। ਇਹ ਸੰਪੂਰਨ ਸਰੂਪ ਜਿਹੜਾ ਕਿ ਜਿਸ ਦਾ ਪਾਠ ਅਸੀਂ ਹੁਣ ਕੀਤਾ ਹੈ ਅਤੇ ਸਕਰੀਨ ਦੇ ਉੱਤੇ ਨਜ਼ਰ ਆ ਰਿਹਾ ਹੈ, ਇਸ ਤਰੀਕੇ ਦੇ ਨਾਲ ਮੂਲ ਮੰਤਰ ਕੁੱਲ 33 ਵਾਰ ਗੁਰੂ ਗ੍ਰੰਥ ਸਾਹਿਬ ਦੇ ਸੰਪੂਰਨ ਸਰੂਪ ਦੇ ਵਿੱਚ ਦਰਜ ਆਇਆ ਹੈ। ਇਸ ਤੋਂ ਇਲਾਵਾ ਮੂਲ ਮੰਤਰ ਦਾ ਸਭ ਤੋਂ ਜ਼ਿਆਦਾ ਆਮ ਰੂਪ ਇੱਕ ਓੰਕਾਰ ਸਤਿਗੁਰ ਪ੍ਰਸਾਦ, ਇਹ ਸਰੂਪ ਸਭ ਤੋਂ ਜ਼ਿਆਦਾ ਵਾਰ ਵਰਤਿਆ ਗਿਆ ਹੈ। ਇਸ ਨੂੰ ਮੂਲ ਮੰਤਰ ਨਾ ਕਹਿ ਕੇ ਜੇਕਰ ਮੰਗਲਾਚਰਨ ਵੀ ਕਿਹਾ ਜਾਵੇ ਤਾਂ ਕੋਈ ਅਤਕਥਨੀ ਨਹੀਂ ਹੋਵੇਗੀ। ਇੱਕ ਓੰਕਾਰ ਸਤਿਗੁਰ ਪ੍ਰਸਾਦ ਤਕਰੀਬਨ ਹਰੇਕ ਰਾਗ ਦੀ ਸ਼ੁਰੂਆਤ ਦੇ ਵਿੱਚ, ਹਰੇਕ ਬਾਣੀ ਦੀ ਸ਼ੁਰੂਆਤ ਵਿੱਚ, ਬਹੁਤ ਸਾਰੇ ਸ਼ਬਦਾਂ ਦੀ ਸ਼ੁਰੂਆਤ ਦੇ ਵਿੱਚ ਛੋਟੇ ਸਰੂਪ ਦੇ ਵਿੱਚ ਮੰਗਲਾਚਰਨ ਮੂਲ ਮੰਤਰ ਨੂੰ 524 ਵਾਰ ਲਿਖਿਆ ਗਿਆ ਹੈ। ਤੇ ਇਸ ਤੋਂ ਇਲਾਵਾ ਜਿਹੜੇ ਸਰੂਪ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੰਗਲਾਚਰਨ ਜਾਂ ਮੂਲ ਮੰਤਰ ਦੇ ਆਉਂਦੇ ਹਨ, ਇੱਕ ਓੰਕਾਰ ਸਤਨਾਮ ਗੁਰ ਪ੍ਰਸਾਦ। ਚੌਥੇ ਤਰੀਕੇ ਦੇ ਨਾਲ ਜਿਹੜਾ ਮੂਲ ਮੰਤਰ ਦਾ ਸਰੂਪ ਆਇਆ ਹੈ, ਉਹ ਹੈ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ। ਇਹਨਾਂ ਚਾਰ ਤਰੀਕਿਆਂ ਦੇ ਨਾਲ ਕੁੱਲ 567 ਵਾਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੂਲ ਮੰਤਰ ਜਾਂ ਮੰਗਲਾਚਰਨ ਦਰਜ ਹੈ। ਪਰ ਇਹਨਾਂ ਚਾਰ ਵੱਖਰੇ ਵੱਖਰੇ ਤੇ ਕੁੱਲ 550 ਤੋਂ ਉੱਪਰ ਵਾਰ ਲਿਖੇ ਗਏ ਮੰਗਲਾਚਰਨ ਜਾਂ ਮੂਲ ਮੰਤਰ ਦੇ ਨਾਲ ਕਦੇ ਵੀ ਵਾਰ-ਵਾਰ ਨਾਨਕ ਹੋਸੀ ਭੀ ਸੱਚ ਤੱਕ ਨਹੀਂ ਲਿਖਿਆ ਆਉਂਦਾ। ਇਸ ਲਈ ਸਾਨੂੰ ਇੱਥੇ ਇਹ ਵੀ ਸਮਝ ਆ ਜਾਂਦੀ ਹੈ ਕਿ ਮੰਗਲਾਚਰਨ ਜਾਂ ਮੂਲ ਮੰਤਰ ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ ਹੀ ਹੈ।